ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਤੋਂ, ਜਿੱਥੇ ਥਾਣੇ ਦੇ ਬਾਹਰ ਫਾਇਰਿੰਗ ਕੀਤੀ ਗਈ ਹੈ। CRPF ਦੇ ਰਿਟਾਇਰਡ DSP ਨੇ ਪਤਨੀ ਅਤੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਨੇ। ਪਤਨੀ ਅਤੇ ਪੁੱਤ ਸਮੇਤ ਤਿੰਨ ਲੋਕਾਂ ਨੂੰ ਗੋਲੀ ਮਾਰੀ ਗਈ ਹੈ, ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਵੱਡੀ ਖਬਰ ਅੰਮ੍ਰਿਤਸਰ ਤੋਂ, ਥਾਣੇ ਦੇ ਬਾਹਰ ਵੱਡੀ ਵਾਰਦਾਤ ਹੋਈ ਹੈ, ਫਾਇਰਿੰਗ ਕੀਤੀ ਗਈ ਹੈ, ਉਹ ਵੀ ਕਿਸੇ ਹੋਰ ਵੱਲੋਂ ਨਹੀਂ, CRPF ਦੇ ਰਿਟਾਇਰਡ DSP ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਨੇ। ਪਤਨੀ ਅਤੇ ਪੁੱਤ ਨੂੰ ਗੋਲੀ ਮਾਰ ਦਿੱਤੀ ਗਈ ਹੈ। ਪਤਨੀ ਪੁੱਤ ਸਮੇਤ ਤਿੰਨ ਲੋਕਾਂ ਨੂੰ ਗੋਲੀ ਮਾਰੀ ਗਈ ਹੈ, ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਹਾਲਾਂਕਿ ਕੀ ਕਾਰਨ ਰਹੇ, ਕੀ ਘਰੇਲੂ ਕਲੇਸ਼ ਸੀ, ਕਿਸ ਕਾਰਨ ਇਹ ਗੋਲੀਆਂ ਚਲਾਈਆਂ ਗਈਆਂ, ਕਿੰਨੇ ਸਮੇਂ ਤੋਂ ਆਪਸ ਦੇ ਵਿੱਚ ਇਹ ਘਰੇਲੂ ਕਲੇਸ਼ ਚੱਲ ਰਿਹਾ ਸੀ, ਰਿਟਾਇਰਡ DSP ਨੇ ਕੀ ਆਪਣੀ ਲਾਇਸੈਂਸੀ ਪਿਸਟਲ ਦੇ ਨਾਲ ਜਾਂ ਕਿਸ ਵੈਪਨ ਦੇ ਨਾਲ ਇਹ ਗੋਲੀਆਂ ਚਲਾਈਆਂ ਨੇ, ਇਹ ਜਾਂਚ ਦਾ ਵਿਸ਼ਾ ਹੈ। ਪਰ ਵੱਡੀ ਵਾਰਦਾਤ ਹੈ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ, ਥਾਣੇ ਦੇ ਬਾਹਰ ਵਾਪਰੀ ਹੈ। ਕਿ ਥਾਣੇ ਦੇ ਅੰਦਰ ਇਹ ਦੋ ਧਿਰਾਂ ਗਈਆਂ ਹੋਈਆਂ ਸੀ, ਉਸ ਤੋਂ ਬਾਅਦ ਆਪਸ ਦੇ ਵਿੱਚ ਕੋਈ ਝਗੜਾ ਹੋਇਆ? ਬਹੁਤ ਸਾਰੇ ਸਵਾਲ ਨੇ, ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਦੇਵਾਂਗੇ। ਰਿਟਾਇਰਡ DSP ਨੇ ਪਤਨੀ ਪੁੱਤ ਨੂੰ ਗੋਲੀ ਮਾਰ ਦਿੱਤੀ ਹੈ। ਮੇਰੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਨੇ ਲਾਈਵ। ਅਮਿਤ, ਕੀ ਕੁਝ ਅਪਡੇਟ, ਕਿਉਂਕਿ ਬਹੁਤ ਵੱਡੀ ਵਾਰਦਾਤ, ਇੱਕ ਤਾਂ ਅੰਮ੍ਰਿਤਸਰ, ਦੂਜਾ ਥਾਣੇ ਦੇ ਬਾਹਰ, ਤੀਜਾ CRPF ਦਾ ਰਿਟਾਇਰਡ DSP ਤੇ ਚੌਥਾ ਆਪਣੇ ਹੀ ਪਰਿਵਾਰ ਦੇ ਗੋਲੀ ਮਾਰੀ ਗਈ ਹੈ, ਕੀ ਕਾਰਨ ਹੈ?
ਰਣਬੀਰ, ਇਸ ਵੇਲੇ ਅਸੀਂ ਉਸੇ ਜਗ੍ਹਾ ਤੇ ਖੜੇ ਹਾਂ ਤੇ ਜਿਹੜੀ ਹੁਣ ਤੱਕ ਸਾਰੀ ਪੁਖਤਾ ਜਾਣਕਾਰੀ ਮਿਲੀ ਹੈ, ਉਸ ਦੇ ਵਿੱਚ CRPF ਦਾ ਜਿਹੜਾ ਪੂਰਵ DSP ਸੀ, ਜਿਸ ਦਾ ਦੋ ਜਿਹੜਾ ਕਿ ਪੁਲਿਸ ਨੂੰ ਜਿਹੜੀ ਜਾਣਕਾਰੀ ਪੁਲਿਸ ਤੋਂ ਮਿਲੀ ਹੈ, ਦੋ ਵਿਆਹ ਜ਼ਰੂਰ ਹੋਈ ਸੀ। ਸੋ ਇਹ ਪਹਿਲੀ ਪਤਨੀ ਹੈ, ਸੋ ਉਸ ਦਾ ਘਰੇਲੂ ਕਲੇਸ਼ ਜ਼ਰੂਰ ਚੱਲ ਰਿਹਾ ਸੀ ਆਪਣੀ ਪਤਨੀ ਦੇ ਨਾਲ। ਸੋ ਇਸ ਜਗ੍ਹਾ ਤੇ ਉਹ ਜ਼ਰੂਰ ਦੋਵੇਂ ਆਪਣੀ ਪਤਨੀ ਦੇ ਨਾਲ ਪਤਨੀ ਦੇ ਨਾਲ ਉਸ ਦਾ ਪਹਿਲਾ ਪਤਨੀ ਤੋਂ ਜਿਹੜਾ ਇੱਕ ਬੇਟਾ ਸੀ ਤੇ ਨਾਲ ਉਸ ਦੀ ਪਤਨੀ, ਬੇਟੇ ਦੀ ਪਤਨੀ ਸੀ। ਸੋ ਤਿੰਨਾਂ ਨੂੰ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ, ਕੁੱਲ ਚਾਰ ਰਾਉਂਡ ਫਾਇਰਿੰਗ ਹੋਈ ਹੈ। ਸੋ ਇਸ ਗੇਟ ਦੇ ਅੰਦਰ ਹੀ ਜਿਹੜਾ ਪੁਲਿਸ ਥਾਣਾ ਅੰਮ੍ਰਿਤਸਰ ਦਾ ਸਦਰ ਮੌਜੂਦ ਹੈ, ਇਸ ਦੇ ਨਾਲ ਗੁਰੂ ਨਾਨਕ ਹਸਪੀਟਲ ਸਥਿਤ ਹੈ। ਸੋ ਇਸ ਜਗ੍ਹਾ ਤੇ ਇਸ ਘਟਨਾ ਨੂੰ ਅੰਜਾਮ ਜ਼ਰੂਰ ਦਿੱਤਾ ਗਿਆ। CRPF ਦੇ ਪੂਰੇ DSP ਨੂੰ ਗ੍ਰਿਫਤਾਰ ਪੁਲਿਸ ਵੱਲੋਂ ਕਰ ਲਿਆ ਗਿਆ। ਤਿੰਨ ਜੋ ਘਾਇਲ ਹੋਏ ਆ, ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਐਸੇ ਜਗ੍ਹਾ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਦੇ ਆਲਾ ਅਧਿਕਾਰੀ ਵੀ ਇਸ ਜਗ੍ਹਾ ਤੇ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਭਾਜੀ, ਕਿਸ ਤਰ੍ਹਾਂ ਇਹ ਘਟਨਾ ਕਿਵੇਂ ਹੋਈ ਤੇ ਕੀ ਉਹਦਾ ਪੁਰਾਣਾ ਕਲੇਸ਼ ਚੱਲ ਰਿਹਾ ਸੀ, ਕਿੰਨੀ ਦੇਰ ਤੋਂ ਕਲੇਸ਼ ਚੱਲ ਰਿਹਾ ਸੀ ਤੇ ਕੀ ਉਹ ਥਾਣੇ 'ਚ ਆਏ ਸੀ ਆਪਣੀ ਕੰਪਲੇਨ ਲੈ ਕੇ?
ਹਾਂਜੀ, ਉਹ ਆਪਣੀ ਕੰਪਲੇਂਟ ਲੈ ਕੇ ਆਏ ਸੀ ਥਾਣੇ ਤੇ ਜਾਣਾ ਹੀ ਸੀ ਉਹਨਾਂ ਨੇ ਅੰਦਰ, ਤੇ ਪਹਿਲਾਂ ਹੀ ਤੈਸ਼ 'ਚ ਆ ਕੇ ਉਹਨਾਂ ਨੇ ਗੋਲੀ ਚਲਾ ਦਿੱਤੀ। ਤਰਸੇਮ ਸਿੰਘ ਨਾਮ ਉਹਨਾਂ ਦਾ, ਤੇ ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ। ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਉਹ ਕਾਰਵਾਈ ਹੋ।
ਮਹਿਜ ਸੌ ਮੀਟਰ ਥਾਣਾ ਮਹਿਜ ਇਸ ਜਗ੍ਹਾ ਤੋਂ ਸੌ ਮੀਟਰ ਦੀ ਦੂਰੀ ਤੇ ਹੈ, ਜਿਸ ਜਗ੍ਹਾ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਵਾ। ਜਿਹੜਾ ਲਾਇਸੈਂਸੀ ਪਿਸਤੌਲ ਸੀ ਜਿਸ ਨਾਲ ਗੋਲੀਆਂ ਚਲਾਈਆਂ ਗਈਆਂ, ਕਿੰਨੇ ਰਾਉਂਡ ਫਾਇਰਿੰਗ ਕੀਤੀ ਗਈ ਉਸ
ਹਾਂਜੀ, ਦੋ ਤੋਂ ਤਿੰਨ ਰਾਉਂਡ ਫਾਇਰ ਫਾਇਰ ਹੋਇਆ ਜੀ। ਬਾਕੀ ਅਸੀਂ ਲਾਇਸੈਂਸ ਪਿਸਤੌਲ ਵੱਲੋਂ ਵੈਰੀਫਾਈ ਕਰਦੇ ਹਾਂ ਜੀ, ਸੀਆਰਪੀ ਦੇ ਵਿੱਚ ਹੈਗੇ ਆ, ਤਕਰੀਬਨ ਲਾਇਸੈਂਸ ਹੀ ਹੋਏਗਾ ਪਿਸਤੌਲ।
ਰਿਟਾਇਰ?
ਹਾਂਜੀ।
ਤੇ ਇਸ ਦੇ ਨਾਲ ਜਿਹੜਾ ਕੀ ਕਲੇਸ਼ ਕੀ ਚੱਲ ਰਿਹਾ ਸੀ? ਕੀ ਉਹਨਾਂ ਦੇ ਪਹਿਲੀ ਪਤਨੀ ਉਹਨਾਂ ਦੀ
ਮੈਟਰੀਮੋਨੀਅਲ ਡਿਸਪਿਊਟ, ਇਹਨਾਂ ਦੀ ਫਰਸਟ ਵਾਈਫ ਹੈ, ਉਹਨਾਂ ਦੇ ਬੱਚੇ ਹੈ ਜੀ। ਬਾਕੀ ਦੇਖਦੇ ਆ ਉਹਨਾਂ ਦਾ ਕੀ ਹੈ ਕੀ, ਉਸ ਤੋਂ ਬਾਅਦ ਹੀ ਆਪਾਂ ਕਲੀਅਰ ਕਰਾਂਗੇ ਜੇ ਮੌਕੇ ਤੇ ਆਏ ਹੀ ਆ ਜੀ।
ਤੇ ਇਹਨਾਂ ਦੀ ਹਾਲਤ ਕਿਹੋ ਜਿਹੀ ਆ? ਕਿਉਂਕਿ ਉਹਨਾਂ ਨੂੰ ਹਸਪੀਟਲ ਦਾਖਲ ਕਰਵਾਇਆ ਗਿਆ। ਕਿੱਥੇ ਕਿੱਥੇ ਗੋਲੀਆਂ ਵੱਜੀਆਂ ਵਾ, ਕਿੰਨੀਆਂ ਗੋਲੀਆਂ ਵੱਜੀਆਂ ਵਾ?
ਹਾਂਜੀ, ਇਹ ਹਸਪੀਟਲ ਜਾ ਕੇ ਪਤਾ ਚੱਲੂਗਾ ਜੇ ਮੌਕੇ ਤੇ ਆਏ ਹੋ, ਆਪ- ਮੌਕਾ ਮੁਲਾਹਜ਼ਾ ਕਰ ਰਹੇ ਆ, ਉਸ ਤੋਂ ਬਾਅਦ ਅਸੀਂ ਜਾਵਾਂਗੇ ਹਸਪੀਟਲ, ਫਿਰ ਤੁਹਾਨੂੰ ਦੱਸ ਸਕਾਂਗੇ ਜੀ।
ਜੇ ਤੁਹਾਡੇ ਥਾਣੇ 'ਚ ਇਸ ਦੀ ਸ਼ਿਕਾਇਤ ਕੀਤੀ ਗਈ ਸੀ, ਕਿੰਨੀ ਦੇਰ ਤੋਂ ਉਹਨਾਂ ਦੀ ਸ਼ਿਕਾਇਤ ਚੱਲ ਰਹੀ ਸੀ, ਕੀ ਹਲੇ ਤੱਕ ਨਿਪਟਾਰਾ ਨਹੀਂ ਹੋਇਆ ਸੀ? ਕਿੱਥੋਂ ਦਾ ਰਹਿਣ ਵਾਲਾ?
ਮੇਰੇ ਥਾਣੇ ਨਹੀਂ ਸੀ, ਇਹ ਥਾਣਾ ਸਦਰ ਦੇ ਵਿੱਚ ਸ਼ਿਕਾਇਤ ਕੀਤੀ ਸੀ। ਮੇਰਾ ਥਾਣਾ ਅ, ਪਿੱਛੇ ਆ, ਇਹ ਜਿਹੜੀ ਜਿਹੜੇ ਜੂਰੀਡਿਕਸ਼ਨ ਉਹ ਮੇਰੇ ਅੰਡਰ ਪੈਂਦੀ ਹੈ, ਮੇਰੇ ਥਾਣੇ ਦੇ ਅੰਦਰ, ਤੇ ਇਸ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ।
ਸੋ ਬਿਲਕੁਲ ਗ੍ਰਿਫਤਾਰ ਜ਼ਰੂਰ ਰਣਬੀਰ ਉਸ ਜਿਹੜਾ ਆਰੋਪੀ ਹੈ ਉਸ ਨੂੰ ਕਰ ਲਿੱਤਾ ਗਿਆ ਵਾ ਤੇ ਹੁਣ ਅੱਗੇ ਦੀ ਕਾਰਵਾਈ ਜ਼ਰੂਰ ਕੀਤੀ ਜਾ ਰਹੀ ਹੈ। ਤੇ ਨਾਲ ਹੀ ਜਿਹੜੇ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਜ਼ਰੂਰ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੁਰਾਣਾ ਉਹਨਾਂ ਦਾ ਜ਼ਰੂਰ ਕੇਸ ਚੱਲ ਰਿਹਾ ਸੀ, ਮੈਟਰਮੋਨੀਆ ਕੇਸ ਹੈ, ਕਿਉਂਕਿ ਇਹਨਾਂ ਦੀ ਪਹਿਲੀ ਪਤਨੀ ਹੈ, ਪਹਿਲਾ ਬੇਟਾ ਇਸ ਜਗ੍ਹਾ ਤੇ ਆਇਆ ਸੀ। ਸੋ ਆਪਣੀ ਕੰਪਲੇਨ ਲੈ ਕੇ ਉਹ ਅੰਮ੍ਰਿਤਸਰ ਦੇ ਸਦਰ ਥਾਣਾ, ਜਿਹੜਾ ਗੇਟ ਦੇ ਅੰਦਰਲੇ ਪਾਸੇ ਹੈ, ਕਰੀਬ ਸੌ ਮੀਟਰ ਦੀ ਦੂਰੀ ਤੇ ਸਥਿਤ ਹੈ, ਸੋ ਉਸ ਜਗ੍ਹਾ ਤੇ ਕੰਪਲੇਨ ਲੈ ਕੇ ਜ਼ਰੂਰ ਆਏ ਸੀ, ਲੇਕਿਨ ਹਲੇ ਅੰਦਰ ਗਏ ਵੀ ਨਹੀਂ ਸੀ ਕਿ ਇੱਥੇ ਹੀ ਉਹਨਾਂ ਦਾ ਐਸੇ ਜਗ੍ਹਾ ਤੇ ਕਲੈਸ਼ ਹੋਇਆ ਵਾ। ਸਾਰੇ ਪਹਿਲੀ ਪਤਨੀ ਦਾ ਤੇ ਜਿਹੜੇ ਸੀਆਰਪੀਐਫ ਦੇ ਪੂਰਵ ਡੀਐਸਪੀ ਉਹਨਾਂ ਦਾ ਕਲੈਸ਼ ਹੋਇਆ ਵਾ ਤੇ ਉਸ ਤੋਂ ਬਾਅਦ ਉਸ ਦੁਆਰਾ ਗੋਲੀਆਂ ਚਲਾਈਆਂ ਗਈਆਂ। ਕਰੀਬ ਜਿਹੜੀ ਸੂਚਨਾ ਮਿਲੀ ਹੈ, ਚਾਰ ਰਾਉਂਡ ਫਾਇਰ ਫਾਇਰ ਕੀਤੀ ਗਈ ਹੈ, ਤਿੰਨ ਲੋਕਾਂ ਨੂੰ ਗੋਲੀ ਵੱਜੀ ਹੈ। ਮੈਂ ਆਪਣੇ ਦਰਸ਼ਕਾਂ ਨੂੰ ਫੇਰ ਇੱਕ ਵਾਰੀ ਦੱਸ ਦਵਾਂ ਕਿ ਉਹਨਾਂ ਦੀ ਪਹਿਲੀ ਪਤਨੀ, ਪਹਿਲਾ ਬੇਟਾ ਤੇ ਬੇਟੇ ਦੀ ਪਤਨੀ ਜਿਹੜੀ ਕਿ ਇਸ ਜਗ੍ਹਾ ਤੇ ਮੌਜੂਦ ਸੀ, ਤਿੰਨਾਂ ਨੂੰ ਗੋਲੀ ਵੱਜੀ ਹੈ। ਉਹਨਾਂ ਨੂੰ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਦਾ ਨਾਲ ਹੀ, ਸਦਰ ਥਾਣੇ ਦੇ ਨਾਲ ਹੀ ਗੁਰੂ ਨਾਨਕ ਹਸਪੀਟਲ ਹੈ, ਉਸ ਜਗ੍ਹਾ ਤੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਹਾਲਾਂਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਦੀ ਜਾਂਚ ਜ਼ਰੂਰ ਪੁਲਿਸ ਦੁਆਰਾ ਸ਼ੁਰੂ ਕਰ ਦਿੱਤੀ ਗਈ ਹੈ। ਰਣਬੀਰ।
ਆ ਬਿਲਕੁਲ ਅਮਿਤ, ਜਿਸ ਢੰਗ ਦੇ ਨਾਲ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਤਾਂ ਸੀਆਰਪੀਐਫ ਦਾ ਰਿਟਾਇਰਡ ਡੀਐਸਪੀ ਤਾਂ ਡੀਐਸਪੀ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸੇ ਨੇ ਹੀ ਗੋਲੀਆਂ ਚਲਾਈਆਂ, ਉਸ ਨੇ ਆਪਣੀ ਪਹਿਲੀ ਪਤਨੀ ਅਤੇ ਆਪਣੇ ਪੁੱਤ ਤੇ ਨੂੰਹ ਤੇ ਗੋਲੀਆਂ ਚਲਾਈਆਂ ਨੇ। ਕੀ ਕੋਈ ਪਰਿਵਾਰਕ ਮੈਂਬਰ ਹੁਣ ਤੱਕ ਪਹੁੰਚਿਆ ਏ ਅਮਿਤ, ਜਾਂ ਇਸ ਦੇ ਨਾਲ ਹੀ ਕੋਈ ਉਸ ਦਾ ਜੋ ਸੀਆਰਪੀਐਫ ਦਾ ਰਿਟਾਇਰਡ ਡੀਐਸਪੀ ਹੈ ਇਸ ਦਾ ਕੋਈ ਬਿਆਨ, ਤੇ ਇਹ ਵੀ ਜਾਣਨਾ ਚਾਹੁੰਦੇ ਆ ਕਿ ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਅੱਗੇ ਅੱਗੇ ਬੜੋ ਜੀ। ਬਿਲਕੁਲ ਰਣਬੀਰ, ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਇਸ ਜਗ੍ਹਾ ਤੇ ਪਹੁੰਚ ਚੁੱਕੇ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਥਾਣੇ ਅਤੇ ਜਿਸ ਘਟਨਾ ਜਿਸ ਜਗ੍ਹਾ ਤੇ ਘਟਨਾ ਹੋਈ ਆ ਉਸ ਦੀ ਦੂਰੀ ਤੁਹਾਨੂੰ ਦੱਸਣ ਦੀ ਜ਼ਰੂਰ ਆਪਣੇ ਦਰਸ਼ਕਾਂ ਨੂੰ ਕੋਸ਼ਿਸ਼ ਕਰਾਂਗੇ। ਪੁਲਿਸ ਦਾ ਜਵਾਨ ਜਿਹੜਾ ਤੁਸੀਂ ਸਕਰੀਨ 'ਚ, ਜਿਹੜਾ ਕੈਮਰੇ ਸਕਰੀਨ 'ਚ ਨਜ਼ਰ ਆ ਰਿਹਾ, ਉਹ ਥਾਣੇ ਤੋਂ ਇੱਧਰਲੇ ਬੰਨੇ ਆ ਰਿਹਾ ਜਿੱਥੇ ਘਟਨਾ ਹੋਈ ਹੈ। ਸੋ ਮਹਿਜ ਸੌ ਮੀਟਰ ਦੀ ਦੂਰੀ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗੇਟ ਦੇ ਅੰਦਰ ਐਂਟਰ ਹੁੰਦੇ ਹੀ ਜਿਹੜਾ ਥਾਣਾ ਸ਼ੁਰੂ ਹੁੰਦਾ ਵੈਸੇ ਇਸ ਜਗ੍ਹਾ ਤੇ ਜ਼ਰੂਰ ਉਹ ਜਿਹੜੀ ਪੁਲਿਸ ਦਾ ਵੀ ਕਹਿਣਾ ਹੈ ਕਿ ਉਹ ਥਾਣੇ ਜ਼ਰੂਰ ਜਾ ਰਹੇ ਸੀ, ਲੇਕਿਨ ਥਾਣੇ ਤੋਂ ਬਾਹਰ ਹੀ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ, ਜਿਸ ਤੋਂ ਬਾਅਦ ਜਿਹੜਾ ਸੀਆਰਪੀਐਫ ਦਾ ਪੂਰਵ ਡੀਐਸਪੀ ਹੈ ਉਸਨੇ ਗੋਲੀ ਚਲਾਈ ਹੈ। ਸੋ ਪੁਲਿਸ ਦੇ ਆਲਾ ਅਧਿਕਾਰੀ ਵੀ ਇਸ ਜਗ੍ਹਾ ਤੇ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਸੀਆਰਪੀਐਫ ਦਾ ਜਵਾਨ ਰਿਟਾਇਰ ਕਦੋਂ ਹੋਇਆ ਸੀ ਤੇ ਕਿੰਨੀ ਦੇਰ ਤੋਂ ਉਹਨਾਂ ਦਾ ਜਿਹੜਾ ਜਿਹੜਾ ਕੇਸ, ਜਿਹੜਾ ਮੈਟਰੋਮੋਨੀਆ ਦਾ ਕੇਸ ਚੱਲ ਰਿਹਾ ਸੀ, ਕਿਉਂਕਿ ਕਾਫੀ ਦੇਰ ਤੋਂ ਇਸ ਜਗ੍ਹਾ ਤੇ ਜਿਹੜੀ ਸ਼ਿਕਾਇਤ ਜ਼ਰੂਰ ਕੀਤੀ ਗਈ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਨਾਲ ਅਸੀਂ ਜ਼ਰੂਰ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇੱਕ ਵਾਰੀ ਫੇਰ ਤੁਹਾਨੂੰ ਤਸਵੀਰਾਂ ਥਾਣੇ ਦੀਆਂ ਜ਼ਰੂਰ ਦਿਖਾ ਦਿੰਦੇ ਆ ਕਿ ਆਖਿਰ ਕੀ ਸਰ, ਜਿਹੜਾ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਸੀਆਰਪੀਐਫ ਦਾ ਜਵਾਨ ਕਿਸ ਜਗ੍ਹਾ ਤੇ ਰਹਿ ਰਿਹਾ ਸੀ ਤੇ ਕਿੰਨੀ ਦੇਰ ਤੋਂ ਇਸ ਥਾਣੇ ਦੇ ਅੰਦਰ ਜਿਹੜਾ ਉਹਨਾਂ ਦਾ ਮੈਟਰੋਮੋਨੀਆ ਦਾ ਕੇਸ ਚੱਲ ਰਿਹਾ?
ਜੀ, ਇਹ originally ਰਾਜਾ ਸਾਂਸੀ ਤੋਂ ਹੈ। ਦੇ ਵਰ ਪਾਸਿੰਗ ਬਾਏ ਤੇ ਹਸਪੀਟਲ ਦੇ ਕੋਲ ਇਹਨੇ ਬਾਹਰ ਸਾਹਮਣੇ, ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ, ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ। ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਹੈ ਇੱਥੇ ਲੱਗੀ ਹੋਈ ਹੈ, I would really commend them, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ it's courage ਦਾ ਗੱਲ ਹੈਗੀ ਜੀ। ਉਹਨਾਂ ਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੀ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਹੈ ਤੇ ਉੱਥੇ ਨਾਲ ਦੇ ਨਾਲ ਪੇਸ਼ ਕੀਤਾ ਜੀ। ਕਾਰਨ ਇਹੀ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ, ਦੋ ਮੈਰਿਜਸ ਸੀਗੇ। ਪਹਿਲੇ ਵਾਈਫ ਦੇ ਨਾਲ ਪ੍ਰਾਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ 'ਚ ਰਹਿੰਦਾ ਸੀਗਾ ਤੂ ਤੂ ਮੈਂ ਮੈਂ, ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ।
ਜਿਸ ਪਿਸਤੌਲ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ, ਲਾਇਸੈਂਸੀ ਸੀ ਪਿਸਤੌਲ?
ਹਾਂਜੀ, ਇਹ ਲਾਇਸੈਂਸ ਸੀਗਾ। ਇਹ ਸੀਆਰਪੀਐਫ ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ, ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ ਬੱਤੀ।
ਸਰ, ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲੋਂ ਗੋਲੀ ਚਲਾਈ ਗਈ?
ਹਾਂਜੀ, ਉਹਨਾਂ ਨੂੰ ਨਾਲ ਦੇ ਨਾਲ ਉਹੀ ਮੈਂ ਕਹਿਣਾ ਚਾਹੁੰਦਾ ਕਿ it's a very commendable effort ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰਪਾਵਰ ਕੀਤਾ। ਕਿਸੇ ਜਿਸਨੇ ਫਾਇਰ ਕੀਤਾ ਹੋਵੇ, ਜਿਹਦੇ ਕੋਲ ਵੈਪਨ ਹੋਵੇ, ਉਹਨੂੰ ਕਰ- ਕਾਫੀ ਕਰੇਜੀਅਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰਪਾਵਰ ਕਰਨਾ ਜੀ।
ਤੇ ਕਿੰਨੇ ਲੋਕਾਂ ਨੂੰ ਗੋਲੀਆਂ ਵੱਜੀਆਂ, ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ,
ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ, ਬਾਕੀ ਨੂੰ ਹਸਪੀਟਲ ਲੈ ਕੇ ਗਏ ਹੋਏ ਆ। ਇੱਕ ਥੋੜਾ ਕ੍ਰਿਟੀਕਲੀ ਇਲ ਹੈ, ਉਹਦਾ ਇਲਾਜ ਚੱਲ ਰਿਹਾ। ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ because it's recent incident, ਤੇ ਉਹਦੇ ਤੇ ਹਲੇ ਹੋਰ ਤਫਤੀਸ਼ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸ ਪਾਵਾਂਗੇ।
ਕਿੰਨੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਉਸ ਸਮੇਂ?
ਅ, ਹਲੇ ਇੱਕ ਤਾਂ ਦੇਖੋ ਜਦ ਪੱਕਾ ਹੀ ਹੈਗਾ, ਬਟ ਵੀਲ ਸੀ ਐਗਜ਼ੈਕਟ, ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਜਦੋਂ ਕਾਊਂਟ ਹੋਣਗੇ।
ਟੋਟਲ ਟੋਟਲ ਕਿੰਨੇ ਜਾਣੇ ਸੀ ਤੇ ਇਹ ਕਾਹਦੇ ਤੇ ਸੀਗੇ?
ਇੱਕ ਸੀਗੇ ਦੇਖੋ, ਅ, ਇੱਕ ਇਹਨਾਂ ਦੀ ਐਕਸ ਵਾਈਫ ਸੀਗੀ, ਬੇਟਾ ਸੀਗਾ ਤੇ ਨਾਲ ਨੂੰਹ ਸੀਗੀ। ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕੱਟ ਇੰਜਰੀਜ਼ ਤੇ ਹੀ is critically ਇਲ। ਬਾਕੀ ਦੀ ਇਸ ਦੀ ਪੁਸ਼ਟੀ ਕਰ ਰਹੇ ਹਾਂ ਹਸਪੀਟਲ ਦੇ ਵਿੱਚ, ਕਿਉਂਕਿ ਹੁਣੀ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇਹਦੇ ਤੇ ਵਰਕ ਕਰ ਰਹੇ ਹਾਂ ਜੀ।
ਹਸਪੀਟਲ ਕਿਹੜੇ ਦਾਖਲ ਕਰਾਇਆ ਗਿਆ ਸਰ?
ਨਾਲ ਦੇ ਹੀ ਹਸਪੀਟਲ ਦੇ ਵਿੱਚ, ਇੱਥੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਜੀ।
ਸੋ ਰਣਬੀਰ, ਤਿੰਨ ਲੋਕਾਂ ਨੂੰ ਜਿਹੜੀ ਕਿ ਪੁਲਿਸ ਦੁਆਰਾ ਪੁਸ਼ਟੀ ਕੀਤੀ ਗਈ ਹੈ, ਇੱਕ ਉਹਨਾਂ ਦੀ ਪਤਨੀ, ਇੱਕ ਉਹਨਾਂ ਦਾ ਬੇਟਾ ਤੇ ਇੱਕ ਉਹਨਾਂ ਦੀ ਬੇਟੇ ਦੀ ਪਤਨੀ, ਜਿਹੜੇ ਕਿ ਤਿੰਨ ਲੋਕ ਨੂੰ ਗੋਲੀਆਂ ਜ਼ਰੂਰ ਵੱਜੀਆਂ ਵੇ।
ਜੀ
ਸੋ ਪਹਿਲਾਂ ਥਾਣੇ ਦੇ ਥੋੜੀ ਜਿਹੀ ਦੂਰੀ ਤੇ ਉਹਨਾਂ ਦਾ ਕਲੈਸ਼ ਹੋਇਆ ਸੀ, ਆਪਸ ਦੇ ਵਿੱਚ ਝਗੜਾ ਹੋਇਆ ਸੀ। ਸੋ ਇਸ ਥਾਣੇ ਦੇ ਵਿੱਚ ਜ਼ਰੂਰ ਉਹਨਾਂ ਨੇ ਮੰਨਿਆ ਕਿ ਕੇਸ ਚੱਲ ਰਿਹਾ ਸੀ, ਮੈਟਰੀਮੋਨੀਆ ਦਾ ਕੇਸ ਸੀ, ਪਹਿਲੀ ਪਤਨੀ ਹੈ।
ਜੀ ਠੀਕ ਹੈ,
ਸੋ ਉਸ ਤੋਂ ਬਾਅਦ ਇਸ ਘਟਨਾ ਨੂੰ ਥਾਣੇ ਦੇ ਗੇਟ ਦੇ ਬਾਹਰ ਅੰਜਾਮ ਦੇ ਦਿੱਤਾ ਗਿਆ ਤੇ ਤਿੰਨਾਂ ਨੂੰ ਹਸਪੀਟਲ ਦੇ ਵਿੱਚ ਰਣਬੀਰ ਦਾਖਲ ਜ਼ਰੂਰ ਕਰਵਾਇਆ ਗਿਆ।
ਬਹੁਤ ਧੰਨਵਾਦ ਅਮਿਤ ਇਸ ਪੂਰੀ ਜਾਣਕਾਰੀ ਦੇ ਲਈ।
ਰਣਬੀਰ।
ਅਮਿਤ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ CRPF ਦੇ ਰਿਟਾਇਰਡ DSP ਨੇ ਆਪਣੀ ਪਤਨੀ, ਪੁੱਤ ਅਤੇ ਨੂੰਹ ਨੂੰ ਗੋਲੀਆਂ ਮਾਰ ਦਿੱਤੀਆਂ ਨੇ। ਤਿੰਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਮੈਟਰੀਮੋਨੀਅਲ ਡਿਸਪਿਊਟ ਸੀ, ਜਿਸ ਨੂੰ ਲੈ ਕੇ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਸੀ। ਰਾਜਾ ਸਾਂਸੀ ਦੇ ਨਾਲ ਸੰਬੰਧਿਤ ਤੇ CRPF ਦਾ ਰਿਟਾਇਰਡ DSP, ਜਿਸ ਨੇ ਆਪਣੇ ਵੈਪਨ ਦੇ ਨਾਲ ਪਤਨੀ, ਪੁੱਤ ਅਤੇ ਨੂੰਹ ਦੇ ਗੋਲੀਆਂ ਮਾਰੀਆਂ ਨੇ, ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤੇ ਜ਼ਮੀਨ ਜਾਇਦਾਦ ਨੂੰ ਲੈ ਕੇ ਇਹ ਵਿਵਾਦ ਚੱਲ ਰਿਹਾ ਸੀ ਤੇ ਲਾਇਸੈਂਸੀ ਅਸਲੇ ਦੇ ਨਾਲ ਇਹ ਫਾਇਰਿੰਗ ਕੀਤੀ ਹੈ।
ਦੇ ਕੇ ਆਏ ਸੀ ਫੈਮਿਲੀ ਆਪਦੇ, ਪਰ ਇੱਥੋਂ ਗੱਲਬਾਤ ਕਰਕੇ ਵਾਪਸ ਹੀ ਆਏ, ਇਨਸੀਡੈਂਟ ਹੋ ਗਿਆ ਉਹ। ਬਾਕੀ ਅਸੀਂ ਵੈਰੀਫਾਈ ਸਾਰਾ ਕਰ ਰਹੇ ਹਾਂ।
ਕਿੰਨੀਆਂ ਗੋਲੀਆਂ ਚੱਲੀਆਂ?
ਬ੍ਰਦਰ, ਮੈਂ ਵੈਰੀਫਾਈ ਕਰ ਰਿਹਾ, ਦੱਸਦੇ ਆ।
ਗੋਲੀਆਂ ਬੰਦਾ ਕਿੱਥੋਂ ਦਾ ਰਹਿਣ ਵਾਲਾ, ਕੋਈ ਪਤਾ ਲੱਗਾ?
ਨਹਿਰੂ ਕਲੋਨੀ ਦੇ, ਜਿੰਨਾ ਕਿ ਸਾਨੂੰ ਪਤਾ ਲੱਗਾ ਵਾ, ਬਾਕੀ ਤੁਹਾਨੂੰ ਨਹੀਂ, ਬਾਹਰ ਹੀ ਸੀ, ਬਾਹਰ ਹੀ ਹਲੇ ਥਾਣੇ ਦੇ ਇੱਥੋਂ ਹੀ ਬਾਹਰ ਆ ਗਏ ਨੇ, ਇੱਥੇ ਆ ਕੇ ਡਿਸਪਿਊਟ ਹੋ ਗਿਆ ਗੇਟ।
ਕੰਪਲੇਂਟ ਦੇਣ ਆਏ ਸੀ ਇੱਥੇ?
ਹਾਂਜੀ,
ਗੋਲੀ ਕਿਹਦੇ ਵੱਲੋਂ ਚਲਾਈ?
ਜਿਨ੍ਹਾਂ ਦਾ ਫੈਮਿਲੀ ਡਿਸਪਿਊਟ ਹੈ ਆਪਸੀ ਵਿੱਚ, ਉਹ ਇੱਕ ਅਹ, ਬਜ਼ੁਰਗ ਨੇ, ਉਹ ਉਹਨਾਂ ਆਪਣੇ ਬੇਟੇ ਦੇ ਚਲਾਈ ਹੈ।
ਆਪਸੇ ਚੱਲੀ?
ਆਪਸ ਵਿੱਚ ਫੈਮਿਲੀ ਡਿਸਪਿਊਟ ਹੈ ਜੀ ਉਹਨਾਂ ਦਾ।
ਲੱਗੀ ਕਿਹਦੇ ਬੇਟੇ ਦੇ?
ਬੇਟੇ ਦੇ ਲੱਗੀ ਜੀ, ਹਸਪੀਟਲ ਭੇਜ ਦਿੱਤਾ ਵਾ। ਤਿੰਨ ਜਣੇ ਸੀ, ਉਹ ਤਿੰਨੇ ਹਸਪੀਟਲ ਨੇ।
ਠੀਕ ਹੈ ਜੀ।
ਸਰ, ਮਾਮਲਾ ਕੀ ਪਤਾ ਲੱਗਾ? ਕੀ ਮਾਮਲਾ ਕੀ ਹੈ ਸਾਰਾ?
ਇਹਨਾਂ ਦਾ ਆਪਣਾ ਫੈਮਿਲੀ ਡਿਸਪਿਊਟ ਹੈ ਜੀ ਤੇ ਇਸੇ ਤਹਿਤ ਇਹਨਾਂ ਗੋਲੀ ਚਲਾਈ ਹੈ।
ਕਿੰਨੀਆਂ ਗੋਲੀਆਂ?
ਬਾਕੀ ਅਸੀਂ ਵੈਰੀਫਾਈ
ਸਰ, ਦੱਸਿਆ ਜਾ ਰਿਹਾ ਜਿਹਦੇ ਜਿਹਨੂੰ ਗੋਲੀ ਲੱਗੀ ਉਹਦੀ ਮੌਤ ਹੋ ਚੁੱਕੀ ਹੈ।
ਹਜੇ ਇਸ ਬਾਰੇ ਕਲੀਅਰ ਨਹੀਂ ਕਰ ਰਹੇ।
ਸਰ, ਕਿੰਨੇ ਬੰਦਿਆਂ ਨੂੰ ਗੋਲੀਆਂ ਲੱਗੀਆਂ ਜੀ?
ਇੱਕ ਬੰਦੇ ਤੇ ਲੱਗੀ ਹੈ ਜੇ, ਬਾਕੀ ਹਜੇ ਕਲੀਅਰ ਨਹੀਂ ਹੈ।
ਫਿਰ ਉਹਨਾਂ ਨੂੰ ਉਹਨਾਂ ਨੂੰ ਕੁੱਟਿਆ ਫਿਰ ਬਾਕੀਆਂ ਨੂੰ?
ਨਹੀਂ ਨਹੀਂ ਜੀ, ਹਸਪੀਟਲ ਹਸਪੀਟਲ ਹੈ ਜੀ।
ਤੁਸੀਂ ਕਹਿ ਰਹੇ ਨਾ ਜ਼ਖਮੀ ਹੋਏ ਨੇ, ਐਸਐਚਓ ਸਾਹਿਬ ਕਹਿ ਰਹੇ ਜ਼ਖਮੀ ਹੋਏ ਤਿੰਨੇ, ਪਰ ਉਹਨਾਂ ਨੂੰ ਆਪਾਂ ਹਸਪੀਟਲ ਭੇਜਤਾ।
ਹਾਂਜੀ, ਹਸਪੀਟਲ ਗਏ ਆ, ਬਾਕੀ ਹਸਪੀਟਲ ਜਾ ਕੇ ਵੈਰੀਫਾਈ ਕਰਦੇ ਆ ਜੀ।
ਲੜਾਈ ਝਗੜਾ ਇਸ ਵੇਲੇ ਸਰ ਗੋਲੀ
ਸਰ, ਚੌਵੀ ਘੰਟੇ ਨਾਕਾ ਲੱਗਾ ਤੁਹਾਡਾ, ਬਾਹਰ ਮੁਲਾਜ਼ਮ ਅੱਜ ਕਿੱਥੇ ਸੀ?
ਨਹੀਂ, ਇੱਥੇ ਮੁਲਾਜ਼ਮਾਂ ਨੇ ਰਾਉਂਡ ਅਪ ਕੀਤਾ ਜੀ ਉਹਨਾਂ ਨੂੰ।
ਠੀਕ ਹੈ ਜੀ, ਓਕੇ।
ਤਾਂ ਇਸ ਦੇ ਨਾਲ ਹੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਸ਼ਖਸ ਦਾ ਨਾਮ ਤਰਸੇਮ ਸਿੰਘ ਹੈ, ਜਿਹੜਾ ਸਾਬਕਾ DSP ਹੈ CRPF ਦਾ, ਤੇ ਇਸ ਦਾ ਬੇਟਾ ਬਚਿੱਤਰ ਸਿੰਘ, ਜਿਸ ਤੇ ਇਸਨੇ ਗੋਲੀਆਂ ਚਲਾਈਆਂ ਤੇ ਉਸ ਦੀ ਮੌਤ ਹੋ ਗਈ ਹੈ। ਤਾਂ ਇੱਕ ਸਾਬਕਾ DSP ਨੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਹੈ, ਗੋਲੀਆਂ ਮਾਰ ਕੇ ਆਪਣੇ ਪੁੱਤ ਦਾ ਕਤਲ ਕੀਤਾ ਹੈ। ਪਤਨੀ ਅਤੇ ਨੂੰਹ ਤੇ ਵੀ ਗੋਲੀਆਂ ਚਲਾਈਆਂ ਨੇ, ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਹਸਪੀਟਲ ਦੇ ਵਿੱਚ ਭਰਤੀ ਨੇ। ਤਾਂ ਅੰਮ੍ਰਿਤਸਰ ਦੇ ਵਿੱਚ CRPF ਦੇ ਸਾਬਕਾ DSP ਨੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ। ਥਾਣੇ ਦੇ ਬਾਹਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੈਟਰੀਮੋਨੀਅਲ ਡਿਸਪਿਊਟ ਦੱਸਿਆ ਜਾ ਰਿਹਾ ਹੈ। ਇਸ ਸ਼ਖਸ ਦੇ ਦੋ ਵਿਆਹ ਨੇ। ਪਹਿਲੀ ਪਤਨੀ, ਪੁੱਤ ਅਤੇ ਨੂੰਹ ਦੇ ਨਾਲ ਜ਼ਮੀਨੀ ਵਿਵਾਦ ਚੱਲ ਰਿਹਾ ਸੀ। ਥਾਣੇ ਪਹੁੰਚਣਾ ਸੀ ਕਿ ਥਾਣੇ ਪਹੁੰਚਣ ਤੋਂ ਪਹਿਲਾਂ ਹੀ ਮਹਿਜ਼ ਸੌ ਮੀਟਰ ਦੇ ਅੰਦਰ ਹੀ ਜਦੋਂ ਪਹੁੰਚ ਰਹੇ ਸੀ ਤਾਂ ਉਸੇ ਦੌਰਾਨ ਇਸ ਸ਼ਖਸ ਦੇ ਵੱਲੋਂ, ਜੋ ਸਾਬਕਾ DSP ਹੈ CRPF ਦਾ, ਇਸ ਨੇ ਆਪਣੀ ਲਾਇਸੈਂਸੀ ਪਿਸਟਲ ਦੇ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਆਪਣੀ ਪਤਨੀ, ਆਪਣੇ ਬੇਟੇ ਅਤੇ ਆਪਣੀ ਨੂੰਹ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਇਸ ਦੇ ਬੇਟੇ ਬਚਿੱਤਰ ਸਿੰਘ ਦੀ ਮੌਤ ਹੋ ਗਈ ਹੈ ਤੇ ਇਸ ਦੀ ਪਹਿਚਾਣ ਤਰਸੇਮ ਸਿੰਘ ਵਜੋਂ ਹੋਈ ਹੈ, ਜਿਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਇਸ ਦੀ ਪਤਨੀ ਗੰਭੀਰ ਹਾਲਤ ਦੇ ਵਿੱਚ ਹੈ, ਜਗੀਰ ਕੌਰ ਉਸ ਦਾ ਨਾਮ ਹੈ। ਦੱਸ ਦਈਏ ਕਿ ਜਗੀਰ ਕੌਰ ਹਸਪੀਟਲ ਦੇ ਵਿੱਚ ਹੈ। ਤਰਸੇਮ ਸਿੰਘ ਦੀਆਂ ਦੋ ਵਿਆਹ ਨੇ।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਰਾਜੀਵ ਸ਼ਰਮਾ ਜੁੜੇ ਨੇ ਮੇਰੇ ਸਹਿਯੋਗੀ। ਰਾਜੀਵ, ਕੀ ਕੁਝ ਅਪਡੇਟ, ਕਿਉਂਕਿ ਵੱਡੀ ਵਾਰਦਾਤ ਅੰਮ੍ਰਿਤਸਰ ਦੇ ਵਿੱਚ ਵਾਪਰੀ, ਸਾਬਕਾ ਡੀਐਸਪੀ ਨੇ ਆਪਣੇ ਹੀ ਪੁੱਤ ਦਾ ਕਤਲ ਕਰ ਦਿੱਤਾ ਹੈ, ਕੀ ਕੁਝ ਜਾਣਕਾਰੀ ਮਿਲ ਰਹੀ ਹੈ?
ਆ ਬਿਲਕੁਲ ਰਣਬੀਰ, ਇਸ ਵੇਲੇ ਮੈਂ ਨਾਲ ਦੀ ਨਾਲ ਕੁਝ ਤਸਵੀਰਾਂ ਜਿਹੜੀਆਂ ਉਹ ਵੀ ਸਾਂਝੀਆਂ ਕਰ ਰਿਹਾ, ਹਾਲਾਂਕਿ ਉਹ ਬਲਰ ਕਰਨੀਆਂ ਪੈਣਗੀਆਂ ਕਿਉਂਕਿ ਬੜੀ ਬੁਰੀ ਤਰ੍ਹਾਂ ਜੋ ਹੈ ਕਤਲ ਕੀਤਾ ਗਿਆ, ਪਰ ਪੂਰੀ ਕਹਾਣੀ ਦੱਸਣ ਦੀ ਕੋਸ਼ਿਸ਼ ਕਰਦੇ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਇਸ ਵੇਲੇ ਮੈਂ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਹਾਂ ਔਰ ਮੇਰੇ ਪਿੱਛੇ ਇਹ ਜਿਹੜਾ ਮੇਨ ਗੇਟ ਹੈ, ਇਹ ਇੱਕ ਤਾਂ ਸਾਹਮਣੇ ਸਦਰ ਥਾਣਾ ਹੈ ਔਰ ਉਸ ਦੇ ਨਾਲ ਈਐਸਆਈ ਹਸਪੀਟਲ ਵੀ ਹੈ। ਤਾਂ ਉਸ ਪਾਸੇ ਇਹ ਰਸਤਾ ਜਿਹੜਾ ਜਾਂਦਾ, ਜਦ ਕਿ ਬਿਲਕੁਲ ਕੁਝ ਮੀਟਰ ਦੀ ਦੂਰੀ ਤੇ ਜਿੱਥੇ ਪੁਲਿਸ ਸਟੇਸ਼ਨ ਹੈ ਉੱਥੇ ਇਹ ਦੋਵੇਂ ਧਿਰਾਂ ਜਿਹੜੀਆਂ ਨੇ ਉਹ ਪਹੁੰਚਦੀਆਂ ਨੇ। ਤਾਂ ਜਿਹੜਾ ਤਰਸੇਮ ਸਿੰਘ ਜੋ ਕਿ ਸੀਆਰਪੀਐਫ ਦਾ ਸਾਬਕਾ ਡੀਐਸਪੀ ਹੈ, ਉਹ ਆਪਣੇ ਪਰਿਵਾਰਕ ਝਗੜੇ ਨੂੰ ਲੈ ਕੇ ਥਾਣੇ ਪਹੁੰਚਦਾ ਹੈ। ਤਾਂ ਥਾਣੇ ਦੇ ਅੰਦਰ ਗੱਲਬਾਤ ਕਰਨ ਤੋਂ ਬਾਅਦ ਜਦੋਂ ਇਹ ਠੀਕ ਇਸ ਗੇਟ ਦੇ ਕੋਲ ਪਹੁੰਚਦੇ ਨੇ ਤਾਂ ਉਦੋਂ ਤਰਸੇਮ ਸਿੰਘ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਉਹਦਾ ਜਿਹੜਾ ਲਾਇਸੈਂਸੀ ਵੈਪਨ ਸੀ ਉਸ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਔਰ ਉਸ ਗੋਲੀ ਬਾਰੀ ਦੇ ਵਿੱਚ ਜਿਹੜਾ ਉਸ ਦਾ ਬੇਟਾ ਹੈ ਬਚਿੱਤਰ ਸਿੰਘ, ਜੋ ਕਿ ਤਰਸੇਮ ਸਿੰਘ ਦੀ ਜਿਹੜੀ ਪਹਿਲੀ ਪਤਨੀ ਹੈ ਉਸ ਦਾ ਬੇਟਾ ਸੀ। ਤਾਂ ਇਹ ਦੋਵਾਂ ਪਰਿਵਾਰਾਂ ਦੇ ਵਿੱਚ ਲੰਮੇ ਸਮੇਂ ਤੋਂ ਵਿਵਾਦ ਜਿਹੜਾ ਉਹ ਚੱਲ ਰਿਹਾ ਸੀ। ਤਾਂ ਦੋ ਲੋਕ ਜਿਹੜੇ ਨੇ ਉਹ ਜ਼ਖਮੀ ਵੀ ਹੋਏ ਨੇ, ਇੱਕ ਤਾਂ ਤਰਸੇਮ ਸਿੰਘ ਦੀ ਜਿਹੜੀ ਪਹਿਲੀ ਪਤਨੀ ਹੈ ਔਰ ਉਸ ਦੀ ਜਿਹੜੀ ਨੂੰਹ ਹੈ, ਯਾਨੀ ਕਿ ਤਿੰਨ ਲੋਕਾਂ ਨੂੰ ਜੋ ਹੈ ਉਸ ਵੱਲੋਂ ਸ਼ਿਕਾਰ ਬਣਾਇਆ ਗਿਆ ਸੀ, ਜਦ ਕਿ ਇੱਕ ਸ਼ਖਸ ਦੀ ਬਚਿੱਤਰ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇੱਕ ਵਾਰ ਮੈਂ ਇਲਾਕਾ ਵੀ ਦਿਖਾ ਦਿਆਂ ਕਿ ਬਿਲਕੁਲ ਚਹਿਲ ਪਹਿਲ ਵਾਲਾ ਇਹ ਇਲਾਕਾ ਹੈ। ਤਾਂ ਬਿਲਕੁਲ ਥੋੜੀ ਦੂਰੀ ਦੇ ਉੱਤੇ ਗੁਰੂ ਨਾਨਕ ਦੇਵ ਹਸਪੀਟਲ ਹੈ ਜਿੱਥੇ ਕਿ ਕਾਫੀ ਭੀੜ ਨਜ਼ਰ ਆਉਂਦੀ ਹੈ। ਬਿਲਕੁਲ ਸਾਹਮਣੇ ਸਕੂਲ ਹੈ, ਕਨਵੈਂਟ ਸਕੂਲ ਹੈ ਔਰ ਇਸ ਵੇਲੇ ਵੀ ਤੁਸੀਂ ਦੇਖੋ ਕਿ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ ਚੱਲਦੀ ਹੈ। ਤਾਂ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਤਾਂ ਕਿਸੇ ਹੋਰ ਦਾ ਵੀ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ, ਪਰ ਹੁਣ ਕਿਉਂਕਿ ਪੁਲਿਸ ਵੱਲੋਂ ਤਰਸੇਮ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਔਰ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਮੌਜੂਦ ਨੇ। ਫਿਲਹਾਲ ਇਸ ਏਰੀਏ ਨੂੰ ਕਾਰਡਨ ਆਫ ਕਰਕੇ ਜਿਹੜੀ ਫੋਰੈਂਸਿਕ ਟੀਮ ਹੈ ਉਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਜਿੰਨੀਆਂ ਵੀ ਗੋਲੀਆਂ ਇੱਥੇ ਚੱਲੀਆਂ, ਕਿਉਂਕਿ ਦੋ ਤੋਂ ਤਿੰਨ ਫਾਇਰ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਕਿ ਹੋਏ ਔਰ ਇੱਕ ਫਾਇਰ ਜਿਹੜਾ ਸਿੱਧਾ ਬਚਿੱਤਰ ਸਿੰਘ ਦੇ ਲੱਗਦਾ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਪਰਮਜੀਤ ਕੌਰ ਔਰ ਉਸ ਦੀ ਜਿਹੜੀ ਤਰਸੇਮ ਸਿੰਘ ਦੀ ਨੂੰਹ ਹੈ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਬਿਲਕੁਲ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਸਾਂਝੀ ਕੰਧ ਹੈ ਗੁਰੂ ਨਾਨਕ ਦੇਵ ਹਸਪੀਟਲ, ਜੋ ਮੈਡੀਕਲ ਕਾਲਜ ਵੀ ਹੈ ਅੰਮ੍ਰਿਤਸਰ ਦਾ, ਤਾਂ ਉਸ ਮੈਡੀਕਲ ਕਾਲਜ ਦੇ ਵਿੱਚ ਉਹਨਾਂ ਨੂੰ ਜੋ ਹੈ ਉਹ ਭਰਤੀ ਕਰਵਾਇਆ ਗਿਆ ਹੈ। ਸਾਡੇ ਨਾਲ ਸੀਨੀਅਰ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਵੀ ਮੌਜੂਦ ਨੇ, ਕਿਉਂਕਿ ਸੀਨੀਅਰ ਪੁਲਿਸ ਅਫੀਸ਼ੀਅਲ ਜਿਹੜੇ ਨੇ ਲਗਾਤਾਰ ਉਹਨਾਂ ਵੱਲੋਂ ਜਿਹੜਾ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਰਿਸ਼ਭ ਭੋਲਾ ਜੋ ਕਿ ਇਸ ਏਰੀਏ ਦੇ ਏਸੀਪੀ ਨੇ ਉਹ ਮੌਕੇ ਤੇ ਮੌਜੂਦ ਨੇ ਔਰ ਤਮਾਮ ਜਿਹੜੀ ਹੋਰ ਆਸ-ਪਾਸ ਦੇ ਜਿਹੜੇ ਇਲਾਕਿਆਂ ਦੀ ਹੋਰ ਪੁਲਿਸ ਫੋਰਸ ਵੀ ਇੱਥੇ ਬੁਲਾਈ ਗਈ ਹੈ, ਕਿਉਂਕਿ ਥਾਣੇ ਦੇ ਗੇਟ ਦੇ ਠੀਕ ਬਾਹਰ ਇਹ ਜਿਹੜੀ ਵਾਰਦਾਤ ਹੈ ਉਸ ਨੂੰ ਅੰਜਾਮ ਦਿੱਤਾ ਗਿਆ। ਤਾਂ ਜਿਹੜੇ ਆਈਪੀਐਸ ਅਧਿਕਾਰੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਉਂ ਇਹ ਵਜ੍ਹਾ ਬਣੀ ਕਿ ਥਾਣੇ ਤੋਂ ਬਾਹਰ ਨਿਕਲਦਿਆਂ ਹੀ ਜਿਹੜੀਆਂ ਤਾਬੜਤੋੜ ਗੋਲੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਇੱਥੋਂ ਮੈਂ ਦੱਸ ਦਿਆਂ ਕਿ ਜਿਸ ਜਗ੍ਹਾ ਤੇ ਇਸ ਵੇਲੇ ਪੁਲਿਸ ਅਧਿਕਾਰੀ ਮੌਜੂਦ ਨੇ, ਇੱਥੋਂ ਮਹਿਜ਼ ਸੌ ਮੀਟਰ ਦੀ ਦੂਰੀ ਦੇ ਉੱਤੇ ਪੁਲਿਸ ਸਟੇਸ਼ਨ ਹੈ ਔਰ ਉੱਥੇ ਥਾਣੇ ਦੇ ਅੰਦਰ ਇਹਨਾਂ ਵੱਲੋਂ ਗੱਲਬਾਤ ਕਰਨ ਤੋਂ ਬਾਅਦ ਜਦੋਂ ਇਹ ਬਾਹਰ ਪਹੁੰਚਦੇ ਨੇ ਤਾਂ ਗੇਟ ਦੇ ਕੋਲ ਆ ਕੇ ਇਹਨਾਂ ਵੱਲੋਂ ਫਾਇਰਿੰਗ ਜਿਹੜੀ ਹੈ, ਜਿਹੜਾ ਤਰਸੇਮ ਸਿੰਘ ਹੈ ਉਸ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਆਈਪੀਐਸ ਅਧਿਕਾਰੀ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਸਰ, ਥੋੜਾ ਜਾਣਕਾਰੀ ਦੇ ਦਿਓ, ਪੂਰਾ ਮਾਮਲਾ ਹੈ ਕੀ?
ਸਾਰੇ ਅਪਡੇਟ ਕੀ ਸਾਰਾ ਦੱਸ ਦਿਓ ਜੀ।
ਇਹ ਹੈ ਕਿ ਜੀ ਕ੍ਰਿਟੀਕਲੀ ਇੰਜਰਡ ਹੈ ਜੀ ਜਿਹੜੇ ਅਹ, ਜਿਨ੍ਹਾਂ ਦੇ ਗੋਲੀ ਲੱਗੀ ਹੈਗੀ ਜੀ, ਤੇ ਹੁਣ we are touch in touch with doctor. ਜਿਵੇਂ ਸਾਨੂੰ ਪਤਾ ਲੱਗਦਾ ਕੋਈ ਵੀ, ਤੁਹਾਨੂੰ ਅਸੀਂ ਅਪਡੇਟ ਦਵਾਂਗੇ।
ਆਰੋਪੀ ਦੀ ਕੀ ਪਛਾਣ ਹੋਈ ਸਰ?
He is C R P F ਦੇ ਇਹ ਰਿਟਾਇਰਡ ਅਸਿਸਟੈਂਟ ਕਮਾਂਡੈਂਟ ਲੈਵਲ ਦੇ, ਡੀਐਸਪੀ ਲੈਵਲ ਦੇ ਆਫੀਸਰ ਸੀਗੇ ਇਹ, ਤੇ ਇਹਨਾਂ ਦਾ ਮੈਰਿਟਲ ਡਿਸਪਿਊਟ ਦਾ ਕੇਸ ਸੀਗਾ, ਜਿਹਦੇ ਕਰਕੇ ਇਹਨਾਂ ਦੀ ਵਰਬਲ ਆਲਟਰਕੇਸ਼ਨ ਹੋਈ, ਜੋ ਕਿ ਕਨਵਰਟ ਹੋ ਗਈ ਫਾਇਰਿੰਗ ਦੇ ਵਿੱਚ। ਇਹਨਾਂ ਨੇ ਫਾਇਰ ਕੀਤਾ ਤੇ ਜਿਸ ਕਰਕੇ ਇਨਸੀਡੈਂਟ ਟੁੱਕ ਪਲੇਸ ਕੀਤਾ ਜੀ।
ਤੇ ਜਿਨ੍ਹਾਂ ਲੋਕਾਂ ਦੇ ਗੋਲੀ ਲੱਗੀ ਹੈ ਉਹ ਵੀ ਇਹਨਾਂ ਦੇ ਰਿਲੇਸ਼ਨ ਦੇ ਵਿੱਚ ਹੀ ਨੇ?
ਹਾਂਜੀ, ਬਿਲਕੁਲ, ਇਹਨਾਂ ਦੀ ਐਕਸ ਵਾਈਫ ਜੀ ਸੀਗੀ, ਉਹ ਸੀਗੇ ਤੇ ਬੱਚਾ ਬੇਟਾ ਸੀ ਇਹਨਾਂ ਦਾ ਤੇ ਨੂੰਹ ਸੀਗੀ ਜੀ।
ਇਹ ਥਾਣੇ 'ਚ ਗੱਲਬਾਤ ਅੱਜ ਹੀ ਪਹੁੰਚੀ ਜੀ? ਕਾਫੀ ਦੇਰ ਤੋਂ ਥਾਣੇ 'ਚ ਇਹਨਾਂ ਦਾ ਮਾਮਲਾ ਚੱਲ ਰਿਹਾ ਸੀ।
ਜੀ, ਇਹ ਹੁਣ ਸਾਡੇ ਕੋਲ ਹਲੇ ਆ ਰਹੇ ਸੀਗੇ, ਕੀ ਕਰ ਰਹੇ ਸੀਗੇ ਇਹ ਤਾਂ ਹੁਣ ਪਤਾ ਲੱਗੇਗਾ ਜੀ ਕਿ ਲੈ ਕੇ ਆ ਰਹੇ ਸੀਗੇ। ਅਸੀਂ ਜਸਟ ਹੁਣੀ ਨੈਬ ਕੀਤਾ ਥੋੜੇ ਦਿਨ ਪਹਿਲਾਂ। ਇਨਵੈਸਟੀਗੇਸ਼ਨ will be complete, ਉਹ ਅਸੀਂ ਰਿਕਾਰਡਸ ਚੈੱਕ ਕਰਕੇ ਤੁਹਾਨੂੰ ਫਿਰ ਬੈਟਰ ਦੱਸ ਪਾਵਾਂਗੇ ਜੀ।
ਤਾਂ ਬਿਲਕੁਲ ਇਹ ਜਾਣਕਾਰੀ ਜਿਹੜੀ ਆਈਪੀਐਸ ਅਧਿਕਾਰੀ ਵੱਲੋਂ ਦਿੱਤੀ ਗਈ ਹੈ ਕਿ ਤਰਸੇਮ ਸਿੰਘ ਨਾਮ ਦਾ ਜੋ ਅਸਿਸਟੈਂਟ ਕਮਾਂਡੈਂਟ ਸੀ ਸੀਆਰਪੀਐਫ ਦੇ ਵਿੱਚ, ਤਾਂ ਸਾਬਕਾ
ਕੋਈ ਅਪਡੇਟ?
ਠੀਕ ਹੈ,
ਜਿਹੜਾ ਡੀਐਸਪੀ ਪੱਧਰ ਦਾ, ਡੀਐਸਪੀ ਲੈਵਲ ਦਾ ਜਿਹੜਾ ਅਧਿਕਾਰੀ ਸੀ, ਉਸ ਦੀ ਆਪਣੀ ਜਿਹੜੀ ਪਹਿਲੀ ਪਤਨੀ ਹੈ ਤਾਂ ਉਸ ਦੇ ਨਾਲ ਡਿਸਪਿਊਟ ਚੱਲ ਰਿਹਾ ਸੀ। ਔਰ ਪੁਲਿਸ ਦਾ ਕਹਿਣਾ ਕਿ ਅੱਜ ਜਦੋਂ ਇਹ ਥਾਣੇ ਪਹੁੰਚਦੇ ਨੇ, ਥਾਣੇ ਆ ਕੇ ਇਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਪੁਲਿਸ ਅਧਿਕਾਰੀਆਂ ਦੇ ਵੱਲੋਂ ਸੁਣੀ ਜਾਂਦੀ ਹੈ, ਪਰ ਜਿੱਦਾਂ ਹੀ ਇਹ ਥਾਣੇ ਤੋਂ ਬਾਹਰ ਨਿਕਲਦੇ ਨੇ ਤਾਂ ਤਰਸੇਮ ਸਿੰਘ ਦੇ ਵੱਲੋਂ ਆਪਣੀ ਪਹਿਲੀ ਪਤਨੀ ਔਰ ਜਿਹੜਾ ਉਸ ਦਾ ਬੇਟਾ ਸੀ ਔਰ ਉਸ ਦੀ ਜਿਹੜੀ ਨੂੰਹ ਹੈ, ਉਹਨਾਂ ਤਿੰਨਾਂ ਦੇ ਉੱਤੇ ਉਸ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ।
ਠੀਕ ਹੈ ਰਾਜੀਵ, ਬਹੁਤ ਸ਼ੁਕਰੀਆ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਅੰਮ੍ਰਿਤਸਰ ਤੋਂ। ਤਾਂ ਅੰਮ੍ਰਿਤਸਰ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਸੀਆਰਪੀਐਫ ਦੇ ਸਾਬਕਾ ਡੀਐਸਪੀ ਨੇ ਆਪਣੀ ਪਤਨੀ ਨੂੰ ਅਤੇ ਬੇਟੇ ਤੇ ਗੋਲੀਆਂ ਚਲਾ ਦਿੱਤੀਆਂ ਨੇ। ਬੇਟੇ ਦੀ ਮੌਤ ਹੋ ਗਈ ਹੈ, ਬੇਟੇ ਦਾ ਕਤਲ ਕਰ ਦਿੱਤਾ ਹੈ। ਜਾਇਦਾਦ ਦਾ ਵਿਵਾਦ ਹੈ ਤੇ ਦੂਜੇ ਪਾਸੇ ਪਤਨੀ ਅਤੇ ਨੂੰਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀਆਂ ਨੇ ਹਸਪੀਟਲ ਦੇ ਵਿੱਚ।